ਹਾਏ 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 ਭਗਵੰਤ ਮਾਨ ਮੁਰਦਾਬਾ ਜਿੰਦਾਬਾਦ ਮੁਰਦਾਬਾ ਆਮ ਆਦਮੀ ਪਾਰਟੀ ਹੈ है। है। सरकार मोटा किसान विरोधी सरकार है, है। किसान विरोधी सरकार है ਇਸ ਤਰੀਕੇ ਦੇ ਨਾਲ ਆਮ ਆਦਮੀ ਪਾਰਟੀ ਨੇ ਜਦੋਂ ਤੋਂ ਦਿੱਲੀ ਦੀ ਸਰਕਾਰਾਂ ਦੇ ਹੱਥੋਂ ਸੱਤਾ ਗਈ ਆ ਕਿ ਜਿਹੜੇ ਦਿੱਲੀ ਦੇ ਇਹਨਾਂ ਦੇ ਤੇਜਨੀ ਵਾਰ ਉਹਨੇ ਨੇ ਤੇ ਉਹਨਾਂ ਨੇ ਪੰਜਾਬ ਦੇ ਵਿੱਚ ਆ ਕੇ ਡੇਰੇ ਲਾ ਲਏ ਜਿਹਦੇ ਕਾਰਨ ਸਾਡੇ ਵਪਾਰੀ ਵਰਗ ਕਿਸਾਨ ਵਰਗ ਤੇ ਜਿਹੜੇ ਹੋਰ ਸਾਰੇ ਜਿਹੜੇ ਲੋਕ ਨੇ ਬਹੁਤ ਦੁਖੀ ਨੇ ਜਿਸ ਤਰੀਕੇ ਦੇ ਨਾਲ ਇਹਨਾਂ ਨੇ ਤੱਕੇ ਦੇ ਨਾਲ ਸਾਡਾ ਉੱਥੋਂ ਦਾ ਜਿਹੜਾ ਕਿਸਾਨੀ ਨਾਲ ਰਿਲੇਟਡ ਧਰਨਾ ਸੀ ਜੇ ਸਾਡੇ ਢੱਲੇਵਾਲ ਸਾਹਿਬ ਉਹ ਹੜਤਾਲ ਤੇ ਬੈਠੇ ਸੀ ਤੇ ਉਹਨਾਂ ਨੂੰ ਰਾਤ ਨੂੰ ਪਹਿਲਾਂ ਤਾਂ ਗ੍ਰਿਫਤਾਰ ਕਰ ਲਿਆ ਗਿਆ ਉਹਨਾਂ ਨੂੰ ਬਲਾ ਕੇ ਪਿੱਠ 'ਚ ਛੁਰਾ ਮਾਰਿਆ ਗਿਆ ਉਸ ਤੋਂ ਬਾਅਦ ੱੱਕੇ ਦੇ ਨਾਲ ਉੱਥੋਂ ਕਿਸਾਨ ਠਾਏ ਗਏ ਨੇ ਲੋਕ ਪੰਤਰ ਦਾ ਘਾਣਾ ਅਸੀਂ ਕੱਢੜੇ ਸ਼ਬਦਾਂ ਦੇ ਵਿੱਚ ਇਹਦੀ ਨਿੰਦਾ ਕਰਦੇ ਹਾਂ ਤੇ ਜਿਹੜੇ ਕਿਸਾਨ ਹੁਣ ਨਜ਼ਰ ਬੰਦ ਨੇ ਉਹ ਇਹ ਅੱਜ ਉਹਨਾਂ ਉਹੀ ਸਬੰਧ ਦੇ ਵਿੱਚ ਅਸੀਂ ਆਮ ਆਦਮੀ ਪਾਰਟੀ ਦਾ ਤੇ ਭਗਵੰਤ ਮਾਨ ਦਾ ਪਤਲਾ ਸਾੜਿਆ ਦੇਖੋ ਇਹ ਹਰ ਇੱਕ ਪ੍ਰਿੰਟ ਤੇ ਫੇਰ ਸਰਕਾਰ ਆ ਜਦੋਂ ਸਰਕਾਰ ਬਣੀ ਨਹੀਂ ਸੀ ਉਦੋਂ ਭਗਵੰਤ ਮਾਨ ਕਹਿੰਦਾ ਸੀ ਵੀ ਅਸੀਂ ਕਿਸਾਨ ਦੇ ਪੁੱਤਾਂ ਅਸੀਂ ਮਾਸਟਰ ਦੇ ਅਸੀਂ ਪੁੱਤਾਂ ਤੇ ਜਿਹੜਾ ਕਿਸਾਨ ਦਾ ਪੁੱਤ ਅੱਜ ਜਿਹੜੀ ਪਾ ਸਰਕਾਰ ਬਣ ਤੋਂ ਪਹਿਲਾਂ ਜਿਹੜੀ ਪਾਰਟੀ ਧਰਨਿਆ ਮੁਝਾਰਿਆਂ ਤੋਂ ਨਿਕਲੀ ਹੋਈ ਪਾਰਟੀ ਆ ਜੋ ਧਰਨਿਆਂ ਤੋਂ ਡਰ ਰਹੀ ਆ ਇਹ ਜਿਹੜਾ ਇਹਨਾਂ ਨੇ ਟਰਫੋਂਗ ਰੱਜ ਕੇ ਸਰਕਾਰ ਬਣਾਈ ਸੀ ਅੱਜ ਉਹਨਾਂ ਦਾ ਇਹ ਪਰਦਾ ਫਾਸ਼ ਹੋ ਗਿਆ ਦੇਖੋ ਕਾਂਗਰਸ ਤਾਂ ਹਮੇਸ਼ਾ ਕਿਸਾਨਾਂ ਦੇ ਨਾਲ ਹੀ ਖੜੀ ਆ ਜਦੋਂ ਸਾਡੇ ਸੀਐਮ ਸਾਹਿਬ ਚੰਨੀ ਜੀ ਸੀਗੇ ਤੁਹਾਨੂੰ ਯਾਦ ਹੋਊਗਾ ਤੇ ਸਾਡੇ ਜਿਹੜੇ ਮੋਦੀ ਜੀ ਆਏ ਸੀਗੇ ਉਹਦੇ ਤੇ ਧਰਨਾ ਲੱਗਿਆ ਹੋਇਆ ਸੀ ਕਿਸਾਨਾਂ ਦੇ ਉਹਨਾਂ ਨੇ ਮੋਦੀ ਸਾਹਿਬ ਦਾ ਕਾਫਲਾ ਰੋਕਣਾ ਮੁਨਾਸਿਬ ਸਮਝਿਆ ਬਜਾਏ ਕਰਨੇ ਤੋਂ ਕਿਸਾਨਾਂ ਨੂੰ ਉਠਾਉਣਾ ਇੱਕ ਇੱਕ ਸਟੈਂਡ ਆ ਕਾਂਗਰਸ ਪਾਰਟੀ ਦਾ ਤੇ ਭਗਵੰਤ ਪਾਣ ਜਿਹੜਾ ਕਹਿੰਦਾ ਸੀ ਮੈਂ ਆਮ ਆਦਮੀ ਆ ਮੈਂ ਕਿਸਾਨਾਂ ਦਾ ਪੁੱਤ ਆ ਤੇ ਉਹਦੇ ਵਿੱਚ ਜਿਹੜਾ ਅੱਜ ਜਿਹੜਾ ਇਹ ਇੱਕ ਸਿਸਟਮ ਖਰਾਬ ਕਰਤਾ ਇਹਨੇ ਪੰਜਾਬ ਦਾ ਨਸ਼ੇ ਦਿਨੋ ਦਿਨ ਵੱਧਦੇ ਜਾ ਰਹੇ ਨੇ ਮੈਂ ਇਹਨਾਂ ਨੂੰ ਸਵਾਲ ਕਰਨਾ ਚਾਹਣਾ ਇਹਨਾਂ ਨੇ ਇੱਕ ਮਹਿਮ ਚਲਾਈ ਯੁੱਧ ਨਸ਼ਿਆ ਵਿਰੁੱਧ ਤੇ ਮੈਂ ਕਹਿਣਾ ਚਾਹਣਾ ਅੱਜ ਯੁੱਧ ਸਾਨੂੰ ਪੰਜਾਬ ਸਰਕਾਰ ਦੇ ਵਿਰੁੱਧ ਕਰਨ ਦੀ ਬਿਲੋੜਾ ਅੱਜ ਯੁੱਧ ਸਾਨੂੰ ਭ੍ਰਿਸ਼ਟਾਚਾਰ ਕਰਨ ਦੇ ਵਿਰੁੱਧ ਲੋੜ ਆ ਕਿਉਂਕਿ ਇੱਕ ਬੰਦੇ ਦਾ ਤੁਸੀਂ ਆਪਣੇ ਆਪ ਹੀ ਜੱਜ ਬਣ ਕੇ ਆਪਣੇ ਆਪ ਹੀ ਵਕੀਲ ਬਣ ਕੇ ਘਰ ਟਾ ਦਿਨੇ ਹੋ ਤੇ ਜਿਹੜੇ ਉਹਦੇ ਘਰ ਦੇ ਵਿੱਚ 8-10 ਬੰਦੇ ਫੈਮਿਲੀ ਮੈਂਬਰ ਰਹਿੰਦੇ ਨੇ ਉਹਨਾਂ ਦਾ ਵਿਚਾਰਾ ਤਾਂ ਕੀ ਕੁਸੂਰ ਆ ਬਿਲਕੁਲ ਸਹੀ ਆ ਨਸ਼ੇ ਹਟਾਣੇ ਚਾਹੀਦੇ ਨੇ ਨਸ਼ਿਆਂ ਦੇ ਲੋਕਾਂ ਦੇ ਉੱਤੇ ਜਿਹੜੀ ਨਥ ਪਾਣੀ ਚਾਹੀਦੀ ਆ ਪਰ ਉਹਨਾਂ ਨੂੰ ਫੜ ਕੇ ਜੇਲ੍ਹ ਚ ਇਧਰ ਦੋ ਕਿਸੇ ਦਾ ਘਰ ਟਾਣਾ ਕੋਈ ਮੈਨੂੰ ਲੱਗਦਾ ਜਸਟਿਸ ਕਰਨ ਨਹੀਂ ਚਾਹ। ਚੰਡੀਗੜ੍ਹ ਦੇ ਵਿੱਚ ਮਹਿਲਾ ਮਾ ਇਹਨਾਂ ਤੋਂ ਆਪਣਾ 36000 ਰੁਪਏ ਮੰਗਣ ਗਈਆਂ ਸੀ ਕਿ 1000 ਰੁਪਏ ਮਹੀਨੇ ਦੇ حساب ਦੇ ਨਾਲ ਫਿਰ ਉਸ ਤੋਂ ਨਾਲ ਦੀ ਨਾਲ ਅਗਲੇ ਦਿਨ ਮਹਿਲਾ ਮਾ ਕੁੱਟੀਆਂ ਇਹਨਾਂ ਦਾ ਜਿਹੜਾ ਇੱਕ ਕੁੱਤਾਂ ਦਾ ਰਵਈਆ ਇਹਨੇ ਭੁੱਲ ਗਏ ਪਿੰਡਾਂ ਦੇ ਵਿੱਚ ਇਹਨਾਂ ਨੂੰ ਲੋਕਾਂ ਨੇ ਬੜਨ ਨਹੀਂ ਦੇਣਾ ਤੇ ਪਿੰਡਾਂ ਦੇ ਵਿੱਚ ਲੋਕ ਇਹਨਾਂ ਦਾ ਕਹਾਵਤ ਨੇ ਡਲਾ ਤੋਂ ਡੜਾ ਹੁੰਦਾ ਹੈ ਪਤਾ ਨਹੀਂ ਕਿਸ ਔਰਸੋ ਚਲਾ ਹੁੰਦਾ ਹੈ ਇਹ ਜਿਹੜੀ ਕਹਾਵਤ ਭਗਵੰਤ ਮਾਨਤੀ ਇਹਦੇ ਤੇ ਸਿੱਧ ਹੋ ਜਾਣੀ ਆ ਬਾਰਡਰ ਕਿਸਾਨਾਂ ਨੇ ਨਹੀਂ ਰੋਕਿਆ ਕਿਸ ਆ ਜਿਹੜੀ ਦਿੱਲੀ ਦੀ ਸੈਂਟਰ ਸਰਕਾਰ ਆ ਉਹਨਾਂ ਨੇ ਬੈਰੀਕੇਡ ਲਗਾਏ ਕਿਸਾਨ ਤਾਂ ਬੈਠਣਾ ਚਾਹੁੰਦੇ ਹੀ ਨਹੀਂ ਸੀ ਕਿਸਾਨ ਤਾਂ ਦਿੱਲੀ ਜਾ ਰਹੇ ਸੀ ਤੇ ਮੈਨੂੰ ਇੱਕ ਗੱਲ ਸਮਝ ਨਹੀਂ ਆਉਂਦੀ ਪੰਜਾਬ ਦਿਨ ਪਰ ਦਿਨ ਕਰਜ਼ੇ ਦੇ ਵਿੱਚ ਜਾਇ ਜਾ ਰਿਹਾ ਆ ਜਿਹੜਾ ਤਰਨਾ ਲੱਗਿਆ ਤਾਂ ਇੱਕ ਸਾਲ ਤੋਂ ਹੀ ਲੱਗਿਆ ਸੀ ਉਸ ਤੋਂ ਪਹਿਲਾਂ ਹੀ ਇਹ ਪੰਜਾਬ ਸਰਕਾਰ ਨੇ ਕਰਜ਼ਾ ਲੈ ਲਿਆ ਸੀ ਜੇ ਜਦੋਂ ਪੰਜਾਬ ਸਰਕਾਰ ਕਰਤਾਈ ਹੋ ਰਹੀ ਆ ਇਟ ਮੀਨਸ ਕਰੋੜਾ ਨੁਕਸਾਨ ਤਾਂ ਪਹਿਲਾਂ ਹੀ ਹੋ ਰਿਹਾ ਉਹਦੇ ਵਿੱਚ ਆਪਾਂ ਆਮ ਆਦਮੀ ਉਹਦੇ ਵਿੱਚ ਆਪਾਂ ਕਿਸਾਨਾਂ ਦੇ ਉੱਤੇ ਇਹ ਗੱਲ ਨੂੰ ਮਤਲਬ ਥੋਪੀਏ ਤੇ ਮੈਨੂੰ ਲੱਗਦਾ ਸਹੀ ਗੱਲ ਨਹੀਂ ਇਹ ਤਾਂ ਕਹਿੰਦੇ ਨੇ ਵੀ ਸਾਡੇ ਜਿਹੜੇ ਆ ਸਪੀਕਰ ਸਾਹਿਬ ਨੇ ਜਿਹੜੇ ਇਹਨਾਂ ਦੇ ਤੇ ਉਹ ਕਹਿੰਦੇ ਨੇ ਵੀ ਸੰਧਵਾ ਸਾਹਿਬ ਉਹ ਕਹਿੰਦੇ ਨੇ ਵੀ ਸਾਡਾ ਨਸ਼ਾ ਮਤਲਬ ਜਿਹੜਾ ਆ ਰਿਹਾ ਸਾਡੇ ਇਹਨਾਂ ਕਰ ਨਸ਼ਾ ਫੈਲ ਰਿਹਾ ਤੇ ਰੋਜ਼ਗਾਰ ਨਹੀਂ ਦਿੱਤਾ ਜਾ ਰਿਹਾ ਤੇ ਮੈਂ ਪੁੱਛਣਾ ਚਾਹੁੰਦਾ ਸੰਧਵਾ ਸਾਹਿਬ ਤੁਹਾਡੀ ਆਮ ਆਦਮੀ ਪਾਰਟੀ ਤੋਂ ਤੁਸੀਂ ਜਿਹੜੀਆਂ ਨੌਕਰੀਆਂ ਕੱਟੀਆਂ ਸੀ ਪੰਜਾਬ ਦੇ ਬੱਚਿਆਂ ਨੂੰ ਕਿੰਨੀਆਂ ਨੌਕਰੀਆਂ ਦਿੱਤੀਆਂ ਜਿਹ ਇਹ ਕਿਸ ਤਰੀਕੇ ਹੁਣ ਹੁਣ ਖੁੱਲ ਗਿਆ ਹੈ ਬਾਰਡਰ ਥੋਨੇ ਖੋਲਤਾ ਧੱਕੇ ਦੇ ਨਾਲ ਪੰਜਾਬ ਨੂੰ ਰੋਲਤਾ ਤੇ ਪੰਜਾਬ ਦੀ ਕਿਸਾਨੀ ਨੂੰ ਰੋਲਤਾ ਉਹਨਾਂ ਦੇਖ ਲਾਂਗੇ ਕਿਸ ਤਰੀਕੇ ਦੇ ਨਾਲ ਇਹ ਪੰਜਾਬ ਦੇ ਲੋਕਾਂ ਨੂੰ ਜਿਹੜੇ ਰੋਜ਼ਗਾਰ ਦੇ ਤਾਂ ਕੰਮ ਕਰਦੇ ਸੀ ਜਿਹੜੀ ਭਗਵੰਤ ਮਾਨ ਸਰਕਾਰ ਆ ਇੱਕ ਕਿਸਾਨਵਿਰੋਧੀ ਸਰਕਾਰ ਆ ਇਹਨਾਂ ਨੇ ਪਹਿਲਾਂ ਕਿਸਾਨਾਂ ਨੂੰ ਭਰੋਸੇ ਵਿੱਚ ਲਿਆ ਕਿਸਾਨਾਂ ਨੂੰ ਆਗੋਂ ਨਾਲ ਚੰਡੀਗੜ੍ਹ ਮੀਟਿੰਗ ਕਰੀ ਮੀਟਿੰਗ ਕਰਕੇ ਬੁਲਾਏ ਉਹਨਾਂ ਨੂੰ ਅਰੈਸਟ ਕੀਤਾ ਤੇ ਰਾਤ ਨੂੰ ਉਹਨਾਂ ਦੇ ਜਿਹੜੇ ਘਰ ਬਣੇ ਹੋਏ ਸੀ ਸੰਭੂ ਬਾਰਡਰ ਦੇ ਉਹਨਾਂ ਦੇ ਘਰ ਆ ਦਿੱਤੇ ਗਏ ਜਿਹੜੇ ਪੁਰਾਣੇ ਪਹਿਲਾਂ ਜੁੱਧ ਹੁੰਦੇ ਸੀ ਉਹ ਵੀ ਰਾਤ ਨੂੰ ਸੌਣ ਦਾ ਟਾਈਮ ਦਿੰਦੇ ਸੀ ਉਹ ਵੀ ਦਿਨੇ ਹਮਲਾ ਕਰਦੇ ਸੀ ਇਹਦੇ ਦਾ ਉਹਨਾਂ ਨਾਲ ਵੀ ਜ਼ਿਆਦਾ ਉਹ ਕੀਤਾ ਜੀ ਅਤਿਆਚਾਰ। ਆਪ ਸਰਕਾਰ ਦੀ ਸਾਫ਼ ਅਕਰਮ ਵਿੱਚ ਨਿਕੇਦੀ ਕਰਦਾ। ਜੋ ਇਹਨਾਂ ਨੇ ਕਿਸਾਨਾਂ ਨਾਲ ਕੀਤਾ ਉਹ ਭੁੱਲਣਯੋਗ ਨਹੀਂ ਹੈ। ਸਾਡੇ ਬਜ਼ੁਰਗਾਂ ਨੂੰ ਕਿਵੇਂ ਉੱਥੋਂ ਖਦੇੜਿਆ ਗਿਆ, ਕਿਵੇਂ ਉਹਨਾਂ ਦੇ ਉੱਤੇ ਅਤਿਆਚਾਰ ਕੀਤੇ ਗਏ, ਕਿਵੇਂ ਉਹਨਾਂ ਦੀਆਂ ਪੱਗਾਂ ਰੂੜੀਆਂ ਗਈਆਂ। ਮੈਂ ਕੱਲ ਖੁਦ ਆਪ ਪਰਸੋਂ ਵੀ ਜਾ ਕੇ ਆਇਆ ਉਸ ਬਾਰਡਰ ਤੇ। ਉੱਥੇ ਮਤਲਬ ਇੰਨਾ ਬੁਰਾ ਹਾਲ ਕੀਤਾ ਜਿਵੇਂ ਇਹਨਾਂ ਨੇ ਅਤਿਆਚਾਰ ਕੀਤਾ ਟੈਂਟ ਮਸ਼ੀਨਾਂ ਨਾਲ, ਕਰੀਨਾ ਨਾਲ। ਆਹ ਤੁਹਾਡੀ ਸਰਕਾਰ ਆ ਪਰ ਕਮ ਸੇ ਕਮ ਉਹ ਤੁਹਾਡੇ ਉਹ ਟੈਰਰਿਸਟ ਨਹੀਂ ਹੈਗੇ ਉਹ ਤੁਹਾਡੇ ਕਿਸਾਨ ਨੇ ਜਿਹੜੇ ਤੁਹਾਨੂੰ ਅੰਨ ਅੰਨ ਬਣਾ ਤਮਾਚੇ ਦਿੰਦੇ ਨੇ 6-6 ਮਹੀਨਿਆਂ ਦੀਆਂ ਫਸਲਾਂ ਹੁੰਦੀਆਂ ਨੇ ਉਹ ਤੁਹਾਨੂੰ ਪੈਦਾ ਕਰਦੇ ਨੇ ਅੰਨ ਤੁਹਾਡੇ ਵਾਸਤੇ ਤੁਹਾਡੇ ਪਬਲਿਕ ਵਾਸਤੇ ਸਟੋਰੇਜ ਕਰਦੇ ਨੇ ਤੇ ਤੁਸੀਂ ਤੁਸੀਂ ਉਹਨਾਂ ਨਾਲ ਆਤਿਆਚਾਰ ਕਰਦੇ ਹੋ ਕੀ ਉਹਨਾਂ ਦੀ ਨਜਾਇਜ਼ ਮੰਡਾਂ ਨੇ ਮੈਂ ਤੁਹਾਡੇ ਚੋਂ ਕਿਸਾਨ ਦਾ ਬੇਟਾ ਮੈਂ ਖੇਤੀ ਕਰਦਾ ਕੀ ਸਾਡੀਆਂ ਫਸਲਾਂ ਉਹ ਅਸੀਂ ਦਾਜਰਾਂ ਬੀਜੀਆਂ ਸੀਗੀਆਂ 70 ਰੁਪਏ ਚੀਲੋ ਸਾਡੇ ਤੋਂ ਖਰੀਦੀਆਂ ਨੇ ਮੂਰੇ ਵੇਚਦੀਆਂ ਨੇ 35 40 40 ਰੁਪਏ ਅਸੀਂ ਇਹੀ ਕਹਿੰਦੇ ਆ ਵੀ ਉਹਦੀ ਐਮਐਸਪੀ ਦੇ ਦਿਓ ਤੇ ਅਸੀਂ ਭਾਜਪੀ ਸਰਕਾਰ ਨੂੰ ਵੀ ਕਹਿਣਾ ਚਾਹੁੰਦੇ ਆ ਤੇ ਉਹ ਆਪਣੀਆਂ ਨਟਕੀਆਂ ਤੋਂ ਬਾਹਰ ਆ ਜੇ ਕਿਸਾਨਾਂ ਨੂੰ ਜਿਵੇਂ ਉਹਨੇ ਵਾਅਦਾ ਕੀਤਾ ਸੀ ਨਰਿੰਦਰ ਮੋਦੀ ਨੇ ਉਹਨੇ ਕਿਹਾ ਸੀ ਤੁਹਾਡੀਆਂ ਮੰਗਾ ਮੰਨ ਲਈਆਂ ਇੱਕ ਪਾਸੇ ਉਹਨੇ ਪਿੱਠੇ ਛੁਰਾ ਮਾਰਿਆ ਕਿਸਾਨਾਂ ਦੇ ਥਾਲ ਕੇ ਅੱਜ ਤੱਕ ਉਹਦੇ ਮੁੜ ਕੇ ਮੀਟਿੰਗਾਂ ਨਹੀਂ ਰੱਖੀਆਂ ਤੇ ਮੈਂ ਕਿਸਾਨਾਂ ਨੂੰ ਕਹਿੰਨਾ ਇੱਕ ਇੱਕ ਨੌਜਵਾਨ ਬੱਚਾ ਸਾਡੇ ਕਿਸਾਨ ਲੀਡਰਾਂ ਨੂੰ ਕਹਿੰਨੇ ਆ ਤੁਹਾਡੇ ਨਾਲ ਅਸੀਂ ਖੜੇ ਆ ਮੋਢੇ ਨਾਲ ਮੋਢਾ ਜੋੜ ਕੇ ਤੇ ਤੁਸੀਂ ਅੱਗੇ ਲੱਗੋ ਅਸੀਂ ਅਡਵਾਹੀ ਕਰੋ ਸਾਡੀ ਅਸੀਂ ਤੁਹਾਡੇ ਪਿੱਛੇ ਆ ਤੇ ਆਪਾਂ ਇਹ ਝੰਡ ਜ਼ਰੂਰ ਦਿੱਤਾਗੇ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ